ਲੋਕਾਂ ਦੇ ਵਿੱਚ ਵਿਚਰਨ ਵਾਲੇ ਸਾਡੇ ਆਦਰਨੀय ਸਤਿਕਾਰਯੋਗ ਉਰਮਿਲਾ ਗਰਗ ਜੀ, ਵਾਰਡ ਨੰਬਰ 7 ਤੋਂ, ਆਮ ਆਦਮੀ ਪਾਰਟੀ ਤੋਂ। ਔਰ ਵਾਰਡ ਨੰਬਰ 7 ਦੇ ਸਾਰੇ ਹੀ ਜਿੰਨੇ ਵੀ ਵੋਟਰ ਨੇ, ਸਪੋਰਟਰ ਨੇ, ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਰਮਿਲਾ ਦੇਵੀ ਜੀ ਨੂੰ ਪੂਰੇ ਬਹੁਮਤ ਦੇ ਨਾਲ ਜਿਤਾਉਣਾ।
ਗੁਰੂ ਦੀ ਹਜ਼ੂਰੀ 'ਚ ਸਾਹਨੇਵਾਲ ਵਾਸੀਆਂ ਨੇ ਵਾਅਦਾ ਕੀਤਾ ਕਿ ਸਾਹਨੇਵਾਲ ਦੇ ਰਹਿੰਦੇ ਕੰਮ ਜਿਹੜੇ ਆ ਉਹ 2-3 ਮਹੀਨੇ ਦੇ ਵਿੱਚ ਸਾਰੇ ਕੰਮ ਸਟਾਰਟ ਹੋ ਜਾਣਗੇ ਤੇ ਵਿਕਾਸ ਦੇ ਕੰਮਾਂ ਦੀ ਹਨੇਰੀ ਆਊਗੀ।
ਕੌਣ ਖੜਾ ਜੀ ਕੈਂਡੀਡੇਟ ਇੱਥੋਂ?
ਇੱਥੇ ਸਾਡੀ ਗਰਗ ਭੈਣ ਹੈ, ਗਰਗ ਸਾਹਿਬ ਦੀ ਵਾਈਫ ਹੈ। ਸੋ ਗਰਗ ਪਰਿਵਾਰ ਨੇ ਜਿਹੜੀ ਅੱਜ ਖਾਟੂ ਸਾਹਿਬ ਜੀ ਦੀ ਚੌਂਕੀ ਲਾਈ ਹੈ, ਸੋ ਪੂਰੀ ਸੰਗਤ ਆਈ ਹੈ ਤੇ 15 ਦੇ 15 ਸਾਡੇ ਉਮੀਦਵਾਰ ਵੀ ਆਏ ਆ ਤੇ 15 ਦੇ 15 ਹੀ ਜਿੱਤਣਗੇ, ਅੱਜ ਆਸ਼ੀਰਵਾਦ ਮਿਲ ਗਿਆ।
ਇੱਕ ਟ੍ਰੈਫਿਕ ਦੀ ਬੜੀ ਸਮੱਸਿਆ ਪਿਛਲੀ ਦਿਨ, ਇਹਦੇ ਲਈ ਕੀ ਕਰ ਰਹੇ ਹੋ ਤੁਸੀਂ?
ਭਾਜੀ ਬਹੁਤ ਜਲਦੀ ਜਿਹੜੀਆਂ ਲਾਈਟਾਂ ਲਗਵਾ ਰਹੇ ਆ, ਜਿਹੜੀ ਵੀ ਸਾਡੇ ਸਾਹਨੇਵਾਲ ਦੇ ਲੋਕ ਜਿਵੇਂ ਕਹਿਣਗੇ ਸਾਡੇ ਭਰਾ ਸਾਰੇ, ਆਹ ਇਲੈਕਸ਼ਨ ਤੋਂ ਬਾਅਦ 21 ਤਰੀਕ ਤੋਂ ਬਾਅਦ 23 ਤਰੀਕ ਨੂੰ ਅਸੀਂ ਬੈਠਾਂਗੇ, ਜਿਹੜੀ ਵੀ ਡਿਮਾਂਡ ਲੋਕ ਕਹਿਣਗੇ ਲੋਕਾਂ ਦੇ ਹਿਸਾਬ ਨਾਲ ਅਸੀਂ ਉਹਨੂੰ ਪੂਰਾ ਕਰਾਂਗੇ। ਧੰਨਵਾਦ।
ਕੈਂਡੀਡੇਟ ਨੇ ਉਹ ਉਰਮਿਲਾ ਗਰਗ ਜੀ ਨੇ। ਸਾਰਿਆਂ ਨੂੰ ਪਤਾ ਹੀ ਆ, ਦੁਕਾਨ ਮਸ਼ਹੂਰ ਆ ਦਾਣਾ ਮੰਡੀ ਦੇ ਵਿੱਚ, ਖੁਸ਼ੀ ਰਾਮ ਭਾਂਡਿਆਂ ਵਾਲਾ ਜੀ, ਸੁਰੇਸ਼ ਗਰਗ ਜੀ ਦੇ ਪਤਨੀ ਨੇ। ਪਿਛਲੀ ਵਾਰ ਸੁਰੇਸ਼ ਗਰਗ ਜੀ ਵੀ ਲੜੇ ਸੀਗੇ, ਹਲੇ ਇਹੀ ਵਾਰਡ ਤੋਂ ਲੜੇ ਸੀ, ਉਦੋਂ ਵਾਰਡ ਨੰਬਰ 8 ਸੀ, ਹੁਣ ਵਾਰਡ ਨੰਬਰ 7 ਆ। ਲੇਡੀਜ਼ ਵਾਰਡ ਹੋਣ ਕਰਕੇ ਉਹਨਾਂ ਦੇ ਧਰਮ ਪਤਨੀ ਜੀ ਲੜ ਰਹੇ ਨੇ, ਉਰਮਿਲਾ ਗਰਗ ਜੀ। ਸਾਰਿਆਂ ਨੂੰ ਪਤਾ, ਸਾਰਿਆਂ ਨਾਲ ਮਿਲਵਰਤਨ ਰੱਖਦੇ ਨੇ, ਹਰ ਕਿਸੇ ਨਾਲ ਮਿੱਠ ਬੋਲਣਾ ਨੇ, ਹਰ ਸਮੇਂ ਹਰ ਦੁੱਖ ਸੁੱਖ 'ਚ ਹਾਜ਼ਰ ਰਹਿੰਦੇ ਨੇ।
ਤੁਸੀਂ ਵੀ ਪਹਿਲਾਂ ਵਰਕ ਕੀਤਾ ਇੱਥੇ, ਕੀ ਕਮੀਆਂ ਜਿਹੜੀਆਂ ਦੇਖੀਆਂ ਸੀ, ਗਲੀਆਂ ਜਿਹੜੀਆਂ ਤੁਸੀਂ ਪਹਿਲਾਂ ਇੰਟਰਲੋਕਿੰਗ ਦੀ ਸ਼ੁਰੂਆਤ ਕਰਵਾਈ ਸੀਗੀ ਇੱਥੇ, ਤੇ ਇੱਕ ਜਿਹੜਾ
ਸਾਡੇ MLA ਸਾਹਿਬ ਅੱਜ ਤੋਂ 6-7 ਮਹੀਨੇ ਪਹਿਲਾਂ ਸਾਡੀ ਜਿਹੜੀ ਵਾਰਡ ਨੰਬਰ 7 ਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਸੀ, ਗਲੀ ਸੀਗੀ ਰੇਲਵੇ ਲਾਈਨ ਦੇ ਨਾਲ ਨਾਲ, ਉਹ ਸਾਰੀ ਰੇਲਵੇ ਲਾਈਨ ਸਾਰੀ ਉਹਨਾਂ ਨੇ ਸੈੱਟ ਕਰਾਈ, ਸੀਵਰੇਜ ਪਵਾਇਆ, ਸਾਰੇ ਸੀਵਰੇਜ ਸੈੱਟ ਕਰਾਇਆ, ਸਾਰਾ ਕੰਮ ਉਹਨਾਂ ਨੇ ਕਰਾ ਕੇ ਦਿੱਤਾ। ਹੁਣ ਦੇਖੋ ਜਿਹੜੇ ਨਵੇਂ ਕੰਮ ਹੋ ਰਹੇ ਨੇ ਉਹਦੇ ਲਈ 3.5 ਕਰੋੜ ਦੇ ਟੈਂਡਰ ਹੋਏ ਨੇ ਸ਼ਹਿਰ ਦੇ ਵਿੱਚ। ਸੋ ਜੇ ਆਪਾਂ ਆਪਣਾ ਕੈਂਡੀਡੇਟ ਨੂੰ ਜਿਤਾਵਾਂਗੇ, ਉਹ ਸਾਡੇ ਵਾਰਡਾਂ ਦੇ ਵਿੱਚ ਖੁੱਲ੍ਹ ਕੇ ਲੱਗਣਗੇ।
ਬਰਸਾਤ ਦੇ ਵਿੱਚ ਇੱਥੇ ਪਾਣੀ ਦੇਖਿਆ ਜਾਂਦਾ ਮੰਡੀ ਦੇ ਵਿੱਚ, ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਆ।
ਦੇਖੋ ਹੁਣ ਅੱਗੇ ਨਾਲੋਂ ਤਾਂ ਘੱਟ ਗਈ ਇਹ ਸਮੱਸਿਆ। ਦੇਖੋ ਜਿਹੜੀ ਵੀ ਇਹ ਮਾੜੀ ਮੋਟੀ ਵੀ ਸਮੱਸਿਆ ਆ ਰਹੀ ਹੈ, ਉਹ ਵੀ ਅਸੀਂ ਦੂਰ ਕਰਾਵਾਂਗੇ।
ਹਾਂਜੀ, ਟਿਕਟ ਮਿਲੀ ਹੈ?
ਮੇਰੇ ਵਾਰਡ ਚੋਂ ਮੇਰੇ ਮਦਰ ਨੂੰ ਟਿਕਟ ਮਿਲੀ ਹੈ ਜੀ, ਉਰਮਿਲਾ ਦੇਵੀ ਨੂੰ ਜੀ। ਆਮ ਆਦਮੀ ਪਾਰਟੀ ਵੱਲੋਂ 7 ਨੰਬਰ ਵਾਰਡ ਚੋਂ ਮੇਰੇ ਮਦਰ ਨੂੰ ਇਹ ਸੇਵਾ ਦਾ ਮੌਕਾ ਮਿਲਿਆ ਜੀ। ਅਸੀਂ ਬਹੁਤ ਮਿਹਨਤ ਨਾਲ ਤੇ ਸਮਝਦਾਰੀ ਨਾਲ ਸੇਵਾ ਨੂੰ ਨਿਭਾਵਾਂਗੇ ਜੀ।
ਕਿਸ ਤਰ੍ਹਾਂ ਪ੍ਰਚਾਰ ਚੱਲ ਰਿਹਾ ਜੀ ਹੁਣ ਅੱਜ ਵੀ ਵੱਡਾ ਜਿਹੜਾ ਇਕੱਠ ਕੀਤਾ,
ਬਹੁਤ ਹੀ ਵਧੀਆ, ਬਹੁਤ ਹੀ ਸ਼ਾਂਤੀ ਨਾਲ ਇਹ ਪ੍ਰਚਾਰ ਚੱਲ ਰਿਹਾ ਵਾ ਤੇ ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਮਿਲ ਰਿਹਾ। ਬਹੁਤ ਵਧੀਆ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਨੇ ਤੇ ਬਹੁਤ ਵਧੀਆ ਸਭ ਕੁਝ ਚੱਲ ਰਿਹਾ ਜੀ।
ਕੀ ਕੰਮ ਕਰਾਉਣਾ ਚਾਹੁੰਦੇ ਹੋ ਵਾਰਡ ਦੇ ਲਈ? ਕੀ ਤੁਸੀਂ
ਅਸੀਂ ਸਭ ਤੋਂ ਪਹਿਲਾਂ ਆਪਣੇ ਵਾਰਡ ਦੇ ਵਿੱਚ ਵਿਕਾਸ ਕਰਾਵਾਂਗੇ। ਸਭ ਤੋਂ ਮੇਨ ਮੁੱਦਾ ਜੋ ਸਾਹਨੇਵਾਲ ਦਾ ਹੈ ਵੀ ਅਸੀਂ ਸਾਹਨੇਵਾਲ ਦੇ ਵਿੱਚੋਂ ਟਰਾਲੇ ਬੰਦ ਕਰਵਾਵਾਂਗੇ। ਜੋ ਮੇਨ ਗੱਲ ਹੈ, ਅਸੀਂ ਉਸ ਚੀਜ਼ ਤੇ ਫੋਕਸ ਕਰਾਂਗੇ। ਇੱਕ ਵਾਰ ਬਸ ਆਹ ਵੋਟਾਂ ਹੋ ਜਾਣ, ਉਸ ਤੋਂ ਬਾਅਦ ਅਸੀਂ ਸੇਵਾ 'ਚ ਹੀ ਹਾਂ ਬਸ।
ਕਿਹੜੇ ਕਿਹੜੇ ਜਿਹੜੇ ਹੁਣ ਤੁਹਾਡੇ ਸਪੋਰਟਰ ਨੇ ਇੱਥੇ, ਜਿਹੜੇ ਮੇਨ ਤੁਹਾਡੇ ਨਾਲ ਚੱਲ ਰਹੇ ਨੇ, ਕਿਸ ਤਰ੍ਹਾਂ ਦਾ ਸਮਰਥਨ ਤੁਹਾਨੂੰ ਦੇ ਰਹੇ ਆ?
ਸਾਰੇ ਸਪੋਰਟਰ ਨੇ ਜੀ, ਸਭ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ, ਸਭ ਬਹੁਤ ਜ਼ਿਆਦਾ ਨਾਲ ਤੁਰ ਰਹੇ ਨੇ, ਕਿਸੇ ਵੱਲੋਂ ਕੋਈ ਸ਼ਿਕਾਇਤ ਨਹੀਂ, ਸਭ ਬਹੁਤ ਪਿਆਰ ਦੇ ਰਹੇ ਨੇ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਇਹ?
ਕਿਸੇ ਨਾਲ ਵੀ ਨਹੀਂ ਜੀ, ਕੋਈ ਮੁਕਾਬਲਾ ਨਹੀਂ, ਕੋਈ ਮੁਕਾਬਲਾ ਨਹੀਂ। ਪਰਮਾਤਮਾ ਦੀ ਬਹੁਤ ਕਿਰਪਾ ਵਾ, ਸਭ ਕੁਝ ਬਹੁਤ ਵਧੀਆ ਚੱਲ ਰਿਹਾ।
ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਵੀ ਲੋਕ ਪ੍ਰਭਾਵਿਤ ਆ,
ਬਹੁਤ ਜ਼ਿਆਦਾ ਪ੍ਰਭਾਵਿਤ ਨੇ ਜੀ, ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਇਹ ਬਦਲਾਅ ਚਾਹੁੰਦੇ ਸੀ, ਬਦਲਾਅ ਆਇਆ ਵੀ ਆ ਤੇ ਕੰਮ ਵੀ ਹੋ ਰਹੇ ਨੇ, ਸਭ ਕੁਝ ਬਹੁਤ ਵਧੀਆ ਚੱਲ ਰਿਹਾ।
ਲੱਗਦਾ ਕਿ ਸੀਟ ਜਿੱਤੂ?
ਹਾਂਜੀ, 110% ਡੈਫੀਨੇਟਲੀ। ਬਾਕੀ ਮਿਹਨਤ ਲੱਗੇ ਹੋਏ ਆ, ਮਿਹਨਤ ਕਰ ਰਹੇ ਆ, ਜ਼ਰੂਰ ਮਿਹਨਤਾਂ ਨੂੰ ਭਾਗ ਲੱਗਣਗੇ।
ਹਾਂਜੀ ਬਿੱਦੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸਾਹਨੇਵਾਲ ਦੇ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ?
ਬਹੁਤ ਵਧੀਆ ਰਿਸਪੌਂਸ ਆ। ਬਾਬੂ ਖੁਸ਼ੀ ਰਾਮ ਜੀ ਭਾਂਡੀ ਵਾਲੇ ਬਹੁਤ ਵਧੀਆ ਬੰਦੇ ਨੇ, ਨੇਕ ਇਨਸਾਨ ਨੇ, ਸੱਚੀ ਸੁੱਚੀ ਗੱਲ ਕਰਨ ਵਾਲੇ, ਇਮਾਨਦਾਰ। ਸਾਡੇ ਭੈਣ ਜੀ ਉਰਮਿਲਾ ਗਰਗ ਜੀ, ਉਹ ਕੈਂਡੀਡੇਟ ਨੇ 7 ਨੰਬਰ ਵਾਰਡ ਤੋਂ। ਮੰਤਰੀ ਸਾਹਿਬ ਨੇ ਆ ਹੁਣ ਵੀ ਆਪਣੇ ਸਾਹਨੇਵਾਲ ਦੇ ਵਿੱਚ ਕੋਈ ਲਗਭਗ 4 ਕਰੋੜ ਰੁਪਏ ਦੀ ਸਾਰੇ ਵਾਰਡਾਂ ਦੇ ਵਿੱਚ ਗ੍ਰਾਂਟਾਂ ਇਸ਼ੂ ਕੀਤੀਆਂ ਨੇ। ਸਭ ਤੋਂ ਵੱਧ ਇਸ ਵਾਰਡ ਦੇ ਵਿੱਚ 1 ਕਰੋੜ ਰੁਪਈਆ ਉਹਨਾਂ ਨੇ ਦਿੱਤਾ, ਜਿਹੜੀ ਕਿ ਜਿਵੇਂ ਕੁਹਾੜਾ ਰੋਡ ਥੱਲੇ, ਪੁਲ ਦੇ ਥੱਲੇ, ਰਾਈਟ ਲੈਫਟ ਦੋਨੇ ਪਾਸੇ ਸਾਰੇ ਬਾਜ਼ਾਰ ਵਿੱਚ ਇੰਟਰਲੋਕ ਟਾਈਲ ਲੱਗਣੀ ਆ, ਕਈ ਗਲੀਆਂ ਨੇ, ਕਾਫੀ ਕੰਮ ਨੇ ਜਿਹੜੇ ਉਹਨਾਂ ਨੇ ਪਾਏ ਨੇ। ਔਰ ਬਹੁਤ ਉਹਨਾਂ ਨੂੰ ਇਸ ਵਾਰਡ ਦੇ ਵਿੱਚ, ਇਸ ਇਲਾਕੇ ਦੇ ਨਾਲ ਬਾਊ ਜੀਆਂ ਨੇ ਬਹੁਤ ਜਿੰਨੇ ਵੀ ਕੰਮ ਉਹਨਾਂ ਨੂੰ ਦੱਸੇ ਸੀ, ਉਹਨਾਂ ਦੇ ਧਿਆਨ 'ਚ ਲੈਂਦੇ ਸੀ, ਉਹਨਾਂ ਨੇ ਸਾਰੇ ਕੰਮ ਇੱਥੇ ਉਹਨਾਂ ਦੇ ਐਸਟੀਮੇਟ ਲਵਾਤੇ ਆ। ਬੜੀ ਛੇਤੀ ਕੰਮ ਹੋਣ ਜਾ ਰਹੇ ਆ।
ਜਿਹੜਾ ਇੱਕ